ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪਿਛਲੇ ਕਈ ਦਿਨਾਂ ਤੋਂ ਜਿਹੜਾ ਸਮਾਣਾ ਸ਼ਹਿਰ ਦੇ ਵਿੱਚ ਝਾੜ ਫੂਸ ਦੇ ਟੈਂਡਰ ਨੂੰ ਲੈ ਕੇ ਜਿਹੜਾ ਲਗਾਤਾਰ ਹੰਗਾਮਾ ਮਚਿਆ ਹੋਇਆ ਹੈ। ਇਹਨਾਂ ਗਰੀਬ ਲੋਕਾਂ ਦਾ ਕਹਿਣਾ ਸੀ ਕਿ ਅਸੀਂ ਦਿਨ ਰਾਤ ਇਕੱਠਾ ਜਿਹੜਾ ਫੂਸ ਕਰਦੇ ਹਾਂ ਤੇ ਸਰਕਾਰ ਦੇ ਕੁਝ ਚਹੇਤੇ ਜਿਹੜੇ ਲੋਕ ਨੇ ਉਹ ਸਾਡੇ ਤੇ ਆ ਕੇ ਗੁੰਡਾਗਰਦੀ ਕਰਦੇ ਨੇ। ਤਾਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਸਮਾਣਾ ਭਵਾਨੀਗੜ੍ਹ ਰੋਡ ਦੇ ਉੱਤੋਂ ਸਾਂਝੀਆਂ ਕਰ ਰਹੇ ਹਾਂ। ਇਸ ਮੌਕੇ ਤੇ ਪੁਲਿਸ ਦੇ ਨਾਲ ਵੀ ਜਿਹੜੀ ਤਿੱਖੀ ਹੈ ਬਹਿਸ ਹੁੰਦੀ ਹੈ। ਤਾਂ ਦੂਜੇ ਪਾਸੇ ਜਿਹੜਾ ਸਾਰਾ ਪੂਰਨ ਤੌਰ ਤੇ ਇਹ ਰੋਡ ਜਿਹੜਾ ਹੈ ਬੰਦ ਕਰ ਦਿੱਤਾ ਗਿਆ ਸੀ। ਇਹਨਾਂ ਲੋਕਾਂ ਦਾ ਕਹਿਣਾ ਸੀ ਕਿ ਦੋ ਘੰਟੇ ਬਾਅਦ ਅਸੀਂ ਜਿਹੜਾ ਰੋਡ ਹੈ ਪ- ਸਮਾਣਾ ਦਾ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਹੈ ਉਸ ਨੂੰ ਬੰਦ ਕਰ ਦੇਵਾਂਗੇ, ਕਿਉਂਕਿ ਪ੍ਰਸ਼ਾਸਨ ਇਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਲਗਾਤਾਰ ਸਾਡੇ ਨਾਲ ਧੱਕਾ ਕੀਤਾ ਜਾਂਦਾ ਹੈ। ਮੌਜੂਦਾ ਵ- ਵਿਧਾਇਕ ਦੇ ਖਿਲਾਫ ਵੀ ਜਿਹੜੀ ਅੱਜ ਕਾਫੀ ਭੜਾਸ ਕੱਢੀ ਜਾਂਦੀ ਹੈ। ਤਾਂ ਇਹਨਾਂ ਲੋਕਾਂ ਦਾ ਕਹਿਣਾ ਸੀ ਕਿ ਸਾਡਾ ਹੱਕ ਜਿਹੜਾ ਸਾਨੂੰ ਮਿਲਣਾ ਚਾਹੀਦਾ ਹੈ, ਪਰ ਕੋਰਟ ਦੇ ਵਿੱਚ ਇਹਨਾਂ ਲੋਕਾਂ ਨੇ ਕਿਹਾ ਕਿ ਅਸੀਂ ਪਟੀਸ਼ਨ ਜਿਹੜੀ ਹੈ ਦਾਇਰ ਕੀਤੀ ਸੀਗੀ, ਅਸੀਂ ਜਿਹੜਾ ਆਪਣਾ ਮਾਲ ਨਹੀਂ ਵੇਚ ਪਾ ਰਹੇ, ਸਰਕਾਰ ਦੇ ਚਹੇਤੇ ਜਿਹੜੇ ਨੇ ਸਾਡੇ ਕੋਲੋਂ ਮਾਲ ਖੋ ਕੇ, ਗੱਡੀਆਂ ਖੋ ਕੇ ਜਿਹੜਾ ਸਾਡੇ ਨਾਲ ਧੱਕਾ ਕਰਦੇ ਨੇ। ਤਾਂ ਉਹ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਕਿ ਸਿਟੀ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਜਿਹੜੀ ਹੈ ਤਿੱਖੀ ਬਹਿਸ ਹੁੰਦੀ ਹੈ। ਇਹ ਤਸਵੀਰਾਂ ਜਿਹੜੀਆਂ ਨੇ ਭਵਾਨੀਗੜ੍ਹ ਰੋਡ ਦੇ ਉੱਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਦੂਜੇ ਪਾਸੇ ਦੀ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਰੋਡ ਦੇ ਉੱਤੇ ਜਾਮ ਹੈ ਕਾਫੀ ਹੱਦ ਤੋਂ ਜ਼ਿਆਦਾ ਜਿਹੜਾ ਲੱਗ ਚੁੱਕਿਆ ਹੈ। ਤਾਂ ਦੂਜੇ ਪਾਸੇ ਜਿਹੜੇ ਲੋਕ ਨੇ ਉਹ ਵੀ ਲਗਾਤਾਰ ਪਰੇਸ਼ਾਨ ਨੇ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਲੋਕ ਜਿਹੜੇ ਨੇ ਆਪਣੇ ਵਹੀਕਲਾਂ ਤੋਂ ਬਾਹਰ ਖੜ ਕੇ ਇਸ ਜਾਮ ਖੁੱਲਣ ਦਾ ਵੀ ਵੇਟ ਕਰਦੇ ਨਜ਼ਰ ਆ ਰਹੇ ਨੇ।
ਗੱਲ ਨਹੀਂ ਸੁਣਦੇ, ਹਾਂ ਹਾਏ ਹਾਏ ਹਾਏ। ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗਰੀਬਾਂ ਨੂੰ ਇਨਸਾਫ ਦਿਓ। ਮੈਂ ਅਜੇ ਦਸ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਦਾ ਨੈਸ਼ਨਲ ਪ੍ਰੈਜ਼ੀਡੈਂਟ ਹਾਂ। ਅੱਜ ਤੋਂ ਤਿੰਨ ਦਿਨ ਪਹਿਲਾਂ ਸਾਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਲੋਕਾਂ ਨਾਲ, ਗਰੀਬ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ, ਤਾਂ ਮੈਂ ਇੱਥੇ ਪਹੁੰਚਿਆ। ਜਿਹੜਾ ਇੱਥੇ ਮੰਡੀਆਂ ਦੇ ਵਿੱਚ ਟੈਂਡਰ ਹੁੰਦਾ ਸੀ, ਅੱਜ ਤੋਂ ਤਿੰਨ ਸਾਲ ਪਹਿਲਾਂ ਸਰਕਾਰ ਦੇ ਨਾਲ ਅਸੀਂ ਲੜਾਈ ਕਰਕੇ ਬਹੁਤ ਸਾਰੇ ਸਾਨੂੰ ਸੰਘਰਸ਼ ਕਰਨੇ ਪਏ, ਅਸੀਂ ਉਹ ਟੈਂਡਰ ਮਾਫ ਕਰਵਾ ਚੁੱਕੇ ਹਾਂ। ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਫੂਸ ਦਾ ਟੈਂਡਰ ਨਹੀਂ ਹੈਗਾ। ਪਿਛਲੇ ਸਾਲ ਤੇ ਇਸ ਸਾਲ ਇੱਥੇ ਇਕੱਲੇ ਸਮਾਣੇ ਦੇ ਵਿੱਚ ਇੰਨੀ ਹੱਦੋਂ ਵੱਧ ਗੁੰਡਾਗਰਦੀ। ਇਹ ਲੋਕ, ਗਰੀਬ ਲੋਕ ਆਪਣਾ ਝਾੜ ਫੂਸ ਜ਼ਿਮੀਂਦਾਰ ਤੋਂ ਖਰੀਦਦੇ ਨੇ, ਬਾਹਰ ਜਾ ਕੇ ਥਾਂ ਲੈ ਕੇ ਕਿਰਾਏ ਤੇ ਉੱਤੇ ਰੱਖ ਕੇ ਕੱਢਦੇ ਨੇ, ਕੱਢ ਕੇ ਵੇਚ ਕੇ ਕਈਆਂ ਨੂੰ ਘਾਟਾ ਪੈ ਜਾਂਦਾ, ਕਈਆਂ ਨੂੰ ਪ੍ਰੋਫਿਟ ਹੋ ਜਾਂਦਾ। ਇੱਥੇ ਸਮਾਣੇ ਹਲਕੇ ਦੇ ਵਿੱਚ ਤੇਰਾਂ ਪਰਿਵਾਰ ਜਿਹੜੇ ਘਾਟਾ ਖਾ ਕੇ ਘਰਾਂ 'ਚ ਗਏ, ਭਾਈਚਾਰੇ ਨੇ ਇਕੱਠੇ ਹੋ ਕੇ ਉਹਨਾਂ ਦੀ ਹੈਲਪ ਕੀਤੀ, ਉਹਨਾਂ ਨੂੰ ਕਿਹਾ ਵੀ ਰੋਜੀ ਰੋਟੀ ਆਪਣੀ ਦੁਬਾਰਾ ਚਲਾਓ। ਇਹਨਾਂ ਲੋਕਾਂ ਨੇ ਜਿਹੜਾ ਫੂਸ ਰੱਖਿਆ ਹੋਇਆ ਉੱਥੇ, ਜਦੋਂ ਦਾ ਇਹਨਾਂ ਨੇ ਕੱਢਿਆ, ਇੱਥੇ ਪੂਰਾ ਗੁੰਡਾ ਰਾਜ ਐਮਐਲਏ ਦੀ ਸ਼ਹਿ ਤੇ, ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੇ। ਉਹਨਾਂ ਨੂੰ ਫੂਸ ਚੱਕਣ ਨਹੀਂ ਦੇ ਰਹੇ। ਜੇ ਤਾਂ ਕੋਈ ਉਹਨਾਂ ਨੂੰ ਭਰਾਉਂਦਾ ਨਹੀਂ ਤਾਂ ਪੈਟਰੋਲ ਸੁੱਟ ਕੇ ਅੱਗ ਲਾ ਦਿੰਦੇ ਆ। ਫਾਇਰ ਬ੍ਰਿਗੇਡ ਬੁਲਾ ਕੇ ਵਾਰ-ਵਾਰ ਉਹ ਫੂਸਾਂ ਦੇ ਢੇਰ ਬੁਝਾਏ ਜਾ ਰਹੇ ਆ। ਐਪਲੀਕੇਸ਼ਨ ਦਿੱਤੀ, ਕੋਈ ਕਾਰਵਾਈ ਨਹੀਂ। ਇਹਨਾਂ ਲੋਕਾਂ ਦਾ ਜੇ ਤਾਂ ਉਹ ਆ ਕੇ ਭਰਦੇ ਆ, ਇੱਕ ਸੌ ਤੀਹ ਰੁਪਏ ਦੇ ਹਿਸਾਬ ਨਾਲ ਜੇ ਭਰਾ ਦੇਣ ਤਾਂ ਫਿਰ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਉਹਨਾਂ ਦੀਆਂ ਗੱਡੀਆਂ ਭਰ ਕੇ ਚਲੀਆਂ ਜਾਂਦੀਆਂ ਨੇ। ਜੇ ਕੋਈ ਵਪਾਰੀ ਬਾਹਰੋਂ ਆ ਕੇ ਦੋ ਸੌ ਸੱਤਰ ਪਝੱਤਰ ਰੁਪਏ ਨੂੰ ਗੱਡੀ ਭਰਦਾ ਤਾਂ ਉਹਦੀਆਂ ਗੱਡੀਆਂ ਪੁਲਿਸ ਆਪਣੀ ਕਸਟਡੀ 'ਚ ਕਰ ਲੈਂਦੀ ਆ।
ਭਾਜੀ, ਸਵਾਲ ਇਹ ਹੈ, ਤੁਸੀਂ ਚਾਰ ਪੰਜ ਦਿਨ ਪਹਿਲਾਂ ਵੀ ਉਰੇ ਧਰਨਾ ਲਾਇਆ ਸੀ ਤੁਹਾਡੀ ਬਰਾਦਰੀ ਦੇ ਬੰਦਿਆਂ ਨੇ, ਉਦੋਂ ਕੋਈ ਆਸ਼ਵਾਸਨ ਨਿਕਲਿਆ ਕੁਛ?
ਬਿਲਕੁਲ ਜੀ। ਉਦੋਂ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ, ਉਸ ਦਿਨ ਮੈਂ ਨਹੀਂ ਸੀ ਪਰ ਸਾਡੇ ਸਾਥੀ ਸੀਗੇ, ਉਸ ਦਿਨ ਇਹਨਾਂ ਨੇ ਇਹ ਕਹਿਤਾ ਸੀਗਾ ਵੀ ਅਸੀਂ ਗੱਡੀਆਂ ਉਹ ਛੱਡ ਦਿੰਨੇ ਆ, ਇਹ ਲੋਕ ਆਪਣਾ ਮਾਲ ਭਰਵਾ ਸਕਦੇ ਆ।
ਹੂੰ
ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਫੇਰ ਰਾਹ ਨਹੀਂ ਦਿੱਤਾ, ਗੱਡੀਆਂ ਨਹੀਂ ਦਿੱਤੀਆਂ, ਤਾਂ ਮੈਂ ਖੁਦ ਆਇਆ, ਐਸਡੀਐਮ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਕੀਤੀ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਮੰਡੀ ਦੇ ਵਿੱਚ ਐਸਐਚਓ ਆਪ ਆਇਆ ਤਾਂ ਐਸਐਚਓ ਡੀਐਸਪੀ ਸਾਹਿਬ ਦੀ ਵਰਡਿੰਗ ਸੁਣ ਲਓ ਕੀ ਸੀ। ਉਹ ਕਹਿੰਦੇ ਭਾਵੇਂ ਨਾ ਗਰੀਬ ਲੋਕਾਂ ਦਾ ਫੂਸ ਹੈ, ਇਹਨਾਂ ਨੇ ਮੁੱਲ ਲਿਆ, ਕਹਿੰਦੇ ਉਹਨਾਂ ਨਾਲ ਬਹਿ ਕੇ ਸੈਟਿੰਗ ਕਰੋ। ਦੱਸੋ ਜੀ, ਮੁਲਾਜ਼ਮਾਂ ਨੇ ਕਿਹਾ ਜੀ ਉੱਥੇ ਸ਼ਰੇਆਮ, ਕਹਿੰਦੇ ਉਹਨਾਂ ਨਾਲ ਬਹਿ ਕੇ ਸੈਟਿੰਗ ਕਰ ਲਓ।
ਮੁਲਾਜ਼ਮ ਕਹਿੰਦੇ ਨੇ ਤੁਹਾਨੂੰ ਇਹ?
ਮੈਂ ਇਹਨਾਂ ਨੂੰ ਕਿਹਾ, ਮੈਂ ਮੇਰੀ ਗੱਲ ਸੁਣੋ ਜੀ, ਸੈਟਿੰਗ ਕਿਸ ਚੀਜ਼ ਦੀ ਕਰਾਉਂਦੇ ਹੋ? ਇਹਨਾਂ ਲੋਕਾਂ ਨੇ ਗਰੀਬਾਂ ਨੇ ਆਪ ਖਰੀਦਿਆ, ਵਾਧਾ ਹੋਵੇ ਘਾਟਾ ਹੋਵੇ ਇਹਨਾਂ ਦਾ, ਇਹ ਆਪਣੇ ਘਰ ਲੈ ਕੇ ਜਾਣ, ਕਿਸੇ ਨੂੰ ਵੇਚਣ ਨਾ ਵੇਚਣ, ਉਹਦੇ ਵਿੱਚ ਉਹਨਾਂ ਦੀ ਕੀ ਦਖਲਅੰਦਾਜ਼ੀ ਆ? ਕਹਿੰਦੇ ਲੜਾਈ 'ਚ ਨਹੀਂ ਸੀ ਅਸੀਂ ਪੈਣ ਦੇਣਾ। ਇਹਦਾ ਮਤਲਬ ਉਹਦਾ ਲੜਾਈ ਕਰਨ ਨੂੰ ਵੀ ਤਿਆਰ ਨੇ। ਆਹ ਮੁੰਡੇ ਨੇ ਗੱਡੀ ਭਰੀ, ਇਹਦੇ ਗੱਡੀ ਰਸਤੇ 'ਚ ਘੇਰ ਕੇ ਤੇਰਾਂ ਹਜ਼ਾਰ ਰੁਪਇਆ ਤੋਂ ਟੈਕਸ ਵਸੂਲਿਆ ਗਿਆ, ਫਿਰ ਇਸ ਮੁੰਡੇ ਨੂੰ ਕੁੱਟਿਆ ਗਿਆ। ਉਸ ਤੋਂ ਬਾਅਦ ਐਮਐਲਏ ਦਾ ਦਫ਼ਤਰ, ਹਾਂਜੀ, ਉਹੀ ਬੰਦੇ ਜਿਹੜੇ ਜਾਣੀ ਕਿ ਉਹਨਾਂ ਨੇ ਛੱਡੇ ਹੋਏ ਆ ਅੱਗੇ ਆਗੂ ਬਣਾ ਕੇ, ਜਿਹੜੇ ਜਾਣੀ ਕਿ ਵੀ ਇਹਨਾਂ ਨੂੰ ਫੂਸ ਚੱਕਣ ਨਹੀਂ ਦੇ ਰਹੇ। ਫਿਰ ਖੁਦ ਮੈਂ ਆਪ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬੁਲਾ ਕੇ ਇੱਥੇ ਢੇਰ ਭਜਾ ਕੇ ਗਿਆ। ਇਸ ਮੁੰਡੇ ਨੂੰ ਐਮਐਲਏ ਦੇ ਜਦੋਂ ਇਨਸਾਫ ਵਾਸਤੇ ਗਏ ਔਰ ਐਮਐਲਏ ਸਾਹਿਬ ਖੁਦ ਇਹਨੂੰ ਕਹਿੰਦੇ ਕਹਿੰਦੇ ਪਾਓ ਇੱਥੇ ਪਰਚਾ, ਇਹਨੂੰ ਅੰਦਰ ਕਰੋ। ਔਰ ਉਹਦੇ ਨਾਲ ਐਸਐਚਓ ਸਾਹਿਬ ਮੇਰੇ ਮੂੰਹ ਤੇ ਵੀ ਕਹਿ ਰਹੇ ਸੀ, ਕਹਿੰਦੇ ਇਸ ਬੰਦੇ ਤੇ ਮੈਂ ਕਾਰਵਾਈ ਪਾਉਣੀ ਪਾਉਣੀ ਹੈ। ਕਾਹਦੀ ਕਾਰਵਾਈ ਪਾਉਣੀ ਹੈ? ਕਿਉਂਕਿ ਇਹ ਗਰੀਬ ਲੋਕਾਂ ਦਾ ਸਾਥ ਦੇ ਰਿਹਾ, ਉਹਨਾਂ ਨੂੰ ਦੋ ਸੌ ਸੱਤਰ ਰੁਪਏ ਦਾ ਰੇਟ ਦੇ ਰਿਹਾ। ਇਸ ਬੰਦੇ ਨੂੰ ਤਾਂ ਕਹਿੰਦੇ ਅਸੀਂ ਅੰਦਰ ਕਰਾਂਗੇ, ਗੁੰਡਾ ਨੂੰ ਆਜ਼ਾਦ ਛੱਡਿਆ ਹੋਇਆ। ਅਸੀਂ ਜਿੰਨਾ ਟਾਈਮ ਉਹ ਗੱਡੀਆਂ ਨਹੀਂ ਛੱਡਦੇ ਜਿਹੜੀਆਂ ਫੜੀਆਂ ਹੋਈਆਂ ਨੇ, ਇਹਨਾਂ ਲੋਕਾਂ ਨੂੰ ਪੂਰਨ ਅਧਿਕਾਰ ਨਹੀਂ ਦਿੰਦੇ। ਇਹਨਾਂ
ਤੁਹਾਨੂੰ ਕੀ ਲੱਗਦਾ ਕਿਹਦੀ ਸ਼ਹਿ ਤੇ ਹੋ ਰਿਹਾ ਕੰਮ ਇਹ?
ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸ਼ਹਿ ਤੇ ਔਰ ਐਮਐਲਏ ਤੋਂ ਬਿਨਾਂ ਇਹ ਕੰਮ ਹੋ ਹੀ ਨਹੀਂ ਸਕਦਾ। ਅਗਰ ਐਮਐਲਏ ਸ਼ਹਿ ਨਾ ਦੇਵੇ, ਪੁਲਿਸ ਪ੍ਰਸ਼ਾਸਨ ਸ਼ਹਿ ਨਾ ਦੇਵੇ, ਤਾਂ ਕਿਹੜਾ ਗੁੰਡਾ ਰਾਜ ਇੱਥੇ ਗੁੰਡਾ ਰਾਜ ਕਾਇਮ ਹੋ ਜਾਊਗਾ?
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਗੱਡੀ ਨੂੰ ਘੇਰ ਕੇ ਤੋਂ ਗੁੰਡਾ ਟੈਕਸ ਵਸੂਲਿਆ ਗਿਆ ਤਾਂ ਇਹ ਕੋਰਟ 'ਚ ਗਿਆ ਵੀ ਮੈਂ ਉੱਥੋਂ ਮਾਲ ਖਰੀਦ ਰਿਹਾ, ਮੈਨੂੰ ਮਾਲ ਖਰੀਦਣ ਦੀ ਪਰਮਿਸ਼ਨ ਦਿੱਤੀ ਜਾਵੇ, ਦੂਜੇ ਬੰਦੇ ਮੈਨੂੰ ਤੰਗ ਕਰਦੇ ਆ। ਤਾਂ ਕੋਰਟ ਨੇ ਵਪਾਰੀਆਂ ਦੀ ਸਟੇ ਲਾਈ ਵੀ ਨਾ ਪਾਰਟੀ ਉਹ ਚੱਕੇ ਤੇ ਨਾ ਤੂੰ ਚੱਕ, ਇਹਨਾਂ ਤੇ ਸਟੇ ਲੱਗ ਗਈ। ਇਹਨਾਂ ਲੋਕਾਂ ਦਾ ਕੀ ਕਸੂਰ ਹੈ ਜੀ ਜਿਨ੍ਹਾਂ ਦੀਆਂ ਗੱਡੀਆਂ ਭਰਨ ਨਹੀਂ ਦੇ ਰਹੇ ਜਾਂ ਉਹਨਾਂ ਦੇ ਫੂਸ ਨੂੰ ਅੱਗ ਲਾਈ ਜਾ ਰਹੀ ਹੈ?
ਹੁਣ ਮੌਕੇ ਤੇ ਪੁਲਿਸ ਆਈ ਹੈ, ਕੋਈ ਗੱਲਬਾਤ ਬਣੀ ਹੈ?
ਕੋਈ ਨਹੀਂ, ਉਹ ਤਾਂ ਜਾਣੀ ਕਿ ਆਪਣੀ ਕਹਿੰਦੇ ਅਸੀਂ ਕਰ ਰਹੇ ਆ ਜੀ, ਤੁਹਾਨੂੰ ਬੁਲਾਇਆ ਸੀ ਜੀ, ਇਸ ਬੰਦੇ ਨੂੰ ਬੁਲਾਇਆ ਸੀ। ਜਿਹੜੇ ਲੋਕ ਪਿੱਟ ਰਹੇ ਆ ਉਹਨਾਂ ਦੀ ਤਾਂ ਕੋਈ ਸੁਣਵਾਈ ਕਰੋ ਨਾ। ਮੈਂ ਖੁਦ ਉਸ ਦਿਨ ਐਸਡੀਐਮ ਸਾਹਿਬ ਨੂੰ ਇੱਥੇ ਮਿਲ ਕੇ, ਡੀਐਸਪੀ ਸਾਹਿਬ ਨਾਲ ਮੀਟਿੰਗ ਕਰਕੇ, ਐਸਐਚਓ ਨਾਲ ਮੀਟਿੰਗ ਕਰਕੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੱਡੀਆਂ ਲਾਉਣਗੇ ਰੋਕਿਓ ਨਾ। ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਜੇ ਅਸੀਂ ਗੱਡੀਆਂ ਲਾਵਾਂਗੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਸਾਡੀ ਕੋਰਟ ਦੀ ਉਹ ਪਾਇਓ। ਮੈਂ ਕਿਹਾ ਜੀ ਵਪਾਰੀਆਂ ਤੇ ਸਟੇ ਆ, ਜੇ ਮਾਲ ਭਰਦਾ ਇਹ ਤਾਂ ਜਿਹੜੀ ਮਰਜ਼ੀ ਕਾਰਵਾਈ ਕਰੋ। ਉਹ ਦੂਜੇ ਜਦੋਂ ਭਰਦੇ ਆ ਉਹਨਾਂ ਦੀਆਂ ਗੱਡੀਆਂ ਦਾ ਜਾਣ ਦੇ ਰਹੇ ਆ, ਜਿਹੜੇ ਗੁੰਡਾ ਰਾਜ ਕਰਕੇ ਕਰਦੇ ਆ। ਇਹਨੇ ਜਿਹੜੀਆਂ ਗੱਡੀਆਂ ਭਰੀਆਂ ਸੀ ਹੁਣ ਤੱਕ ਪੁਲਿਸ ਦੀ ਕਸਟਡੀ 'ਚ ਨੇ।
ਦੂਜੀਆਂ ਗੱਡੀਆਂ ਜੇ ਲੋਕ ਲਾਉਂਦੇ ਆ, ਪਹਿਲੀ ਗੱਲ ਤਾਂ ਉਹਨਾਂ ਦੀ ਗੱਡੀ ਨਹੀਂ ਉੱਥੇ ਆਉਣ ਦਿੰਦੇ। ਜੇ ਕੋਈ ਆਉਂਦਾ ਡਰਦਾ ਹੋਇਆ ਵਪਾਰੀ ਇੰਨਾ ਡਰ ਗਿਆ ਕਿ ਇੱਥੇ ਆ ਨਹੀਂ ਰਿਹਾ ਮਾਲ ਲੈ ਕੇ, ਜਦੋਂ ਦੀ ਗੱਡੀ ਰੋਡ ਤੇ ਨਿਕਲਦੀ ਆ ਜਾ ਕੇ ਘੇਰ ਲੈਂਦੇ ਨੇ, ਉਹ ਤੋਂ ਅਠਾਰਾਂ ਅਠਾਰਾਂ ਵੀਹ ਵੀਹ ਹਜ਼ਾਰ ਰੁਪਈਆ ਨਾਲੇ ਕੁੱਟਦੇ ਆ, ਉਹਨਾਂ ਤੋਂ ਵੀਹ ਵੀਹ ਹਜ਼ਾਰ ਰੁਪਈਆ ਲੈਂਦੇ ਆ।
ਜੇ ਅੱਜ ਜਿਹੜਾ ਤੁਸੀਂ ਧਰਨਾ ਲਾਇਆ, ਜੇ ਕੋਈ ਹੱਲ ਨਹੀਂ ਨਿਕਲਦਾ, ਅਗਲੀ ਕਾਰਵਾਈ ਕੀ ਹੈ?
ਅਸੀਂ ਅਣਮਿੱਥੇ ਸਮੇਂ ਲਈ ਅਸੀਂ ਇੱਥੇ ਦੋ ਘੰਟੇ ਇੱਥੇ ਆ ਜੀ।
ਹੂੰ
ਇਸ ਤੋਂ ਬਾਅਦ ਸਾਡੀ ਪਬਲਿਕ ਹੋਰ ਆ ਰਹੀ ਹੈ। ਇਸ ਤੋਂ ਬਾਅਦ ਅਸੀਂ ਮੇਨ ਚੌਂਕ 'ਤੇ ਜਾਵਾਂਗੇ, ਚਾਹੇ ਸਾਨੂੰ ਰਾਤ ਕੱਟਣੀ ਪਵੇ, ਦਿਨ ਕੱਟਣਾ ਪਵੇ, ਜਿੰਨਾ ਟਾਈਮ ਇਹਨਾਂ ਲੋਕਾਂ ਦਾ ਪ੍ਰਸ਼ਾਸਨ ਆ ਕੇ ਸਾਨੂੰ ਜਵਾਬ ਨਹੀਂ ਦਿੰਦਾ ਵੀ ਇਹ ਕਿਉਂ ਹੋ ਰਿਹਾ, ਜਿਹੜੇ ਲੋਕਾਂ ਨੇ ਫੂਸ ਨੂੰ ਅੱਗ ਲਾਈ ਸੀ ਉਹਨਾਂ ਦੇ ਪਰਚਾ ਹੁਣ ਤੱਕ ਦਰਜ ਕਿਉਂ ਨਹੀਂ ਹੋਇਆ ਬਾਏ ਨੇਮ, ਜਾਂ ਇਹਨਾਂ ਨਾਲ ਧੱਕੇਸ਼ਾਹੀ ਕਿਉਂ ਹੋ ਰਹੀ ਹੈ। ਜਿੰਨਾ ਟਾਈਮ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਅੰਤ ਸਮੇਂ ਵਾਸਤੇ ਬੈਠਾਂਗੇ।
ਰਵੀ ਕੁਮਾਰ, ਕੀ ਧਮਕੀ ਦਿੱਤੀ ਜਾ ਰਹੀ ਤੁਹਾਨੂੰ?
ਧਮਕੀ ਆਏ ਨਹੀਂ, ਚਲੋ ਆਪਾਂ ਕੋਰਟ ਦੇ ਰੂਲ ਫੋਲੋ ਕਰਦੇ ਆਂ ਜੀ, ਕੋਈ ਗੱਲ ਨਹੀਂ। ਸਟੇ ਲੱਗੀ ਸੀ ਸਤਾਰਾਂ ਤੋਂ ਲੈ ਕੇ ਇਕੱਈ ਤੱਕ, ਇੱਕੀ ਤਰੀਕ ਤੱਕ ਜੀ। ਇਹਨਾਂ ਨੇ ਸਟੇ ਦੇ ਵਿੱਚ ਵੀ ਗੱਡੀਆਂ ਛੇ ਸੱਤ ਭਰੀਆਂ, ਮੇਰੇ ਲਵੇ ਆਲਰੇਡੀ ਪ੍ਰੂਫ ਹੈਗੇ ਨੇ ਜੀ। ਡਿਊਟੀ ਇੰਚਾਰਜ ਧਰਮਿੰਦਰ ਸਿੰਘ ਸੀ। ਮੈਂ ਉਹਨਾਂ ਨੂੰ ਫੋਨ ਕਰਿਆ, ਮੈਂ ਕਿਹਾ ਸਟੇ ਲੱਗੀ ਆ, ਚਲੋ ਇਹ ਕੋਰਟ ਦੀ ਉਲੰਘਣਾ ਕਰ ਰਹੇ ਨੇ, ਵੀ ਜੋ ਇਹਨਾਂ ਦੇ ਬਣਦੀ ਐਫ ਆਈ ਆਰ ਉਹ ਲਾਂਚ ਕਰੀ ਜਾਵੇ, ਵੀ ਇਹ ਕੋਰਟ ਦੀ ਸਟੇ ਦੇ ਵਿੱਚ ਵੀ ਗੱਡੀਆਂ ਭਰ ਰਹੇ ਨੇ, ਵੀ ਕੋਰਟ ਨੂੰ ਚੈਲੰਜ ਕਰ ਰਹੇ ਨੇ। ਉਹ ਕਹਿੰਦੇ ਆਪਣੇ ਪ੍ਰੂਫ ਭੇਜੋ ਜੀ। ਮੇਰੇ ਲਵੇ ਸਾਰੇ ਪ੍ਰੂਫ ਧਰਮਿੰਦਰ ਸਰ ਨੂੰ ਮੈਂ ਭੇਜੇ ਜੀ। ਉਸ ਤੋਂ ਬਾਅਦ ਚਲੋ ਇਹਨਾਂ ਨੇ ਆਪਣੀਆਂ ਗੱਡੀਆਂ ਕਿਰਾਏ ਤੇ ਲਈਆਂ, ਇਹਨਾਂ ਨੇ ਆਪਣਾ ਮਾਲ ਆਪ ਭਰਾਉਣਾ ਚਾਹਿਆ। ਸਟੇ ਲੱਗੀ ਸੀ, ਦੋ ਧਿਰਾਂ ਤੇ ਲੱਗੀ ਸੀ, ਪਾਰਟੀਆਂ ਦੇ ਦੋਨਾਂ ਤੇ ਲੱਗੀ ਸੀ ਵੀ ਇਹ ਦੋਨੇ ਨਹੀਂ ਮਾਲ ਚੱਕ ਸਕਦੀਆਂ ਜੀ। ਫੇਰ ਵੀ ਇਹਨਾਂ ਨੇ ਕੀ ਕਰਿਆ ਜੀ, ਸਟੇ ਦੇ ਵਿੱਚ ਵੀ ਇਹਨਾਂ ਨੇ ਮਾਲ ਆਪਣਾ ਚੱਕਿਆ। ਇਹਨਾਂ ਲਈ ਕੋਈ ਕਾਨੂੰਨ ਫੋਲੋ ਨਹੀਂ ਕਰਦੇ ਜੀ ਇਹ, ਇਹਨਾਂ ਲਈ ਕਾਨੂੰਨ ਕੋਈ ਨਾਮ ਦੀ ਚੀਜ਼ ਹੀ ਨਹੀਂ ਹੈਗੀ।
ਤੁਸੀਂ ਕਹਿ ਰਹੇ ਹੋ ਸਟੇ ਲੱਗੀ ਹੈ, ਤੁਸੀਂ ਮਾਲ ਵੇਚ ਰਹੇ ਹੋ ਕਿ ਉਹ ਮਾਲ ਵੇਚ ਰਹੇ ਨੇ?
ਨਹੀਂ, ਉਹ ਮਾਲ ਚੱਕ ਰਹੇ ਨੇ, ਸਟੇ ਦੇ ਵਿੱਚ ਵੀ ਚੱਕ ਰਹੇ ਨੇ। ਦੋਨਾਂ ਪਾਰਟੀਆਂ ਦੇ ਸਟੇ ਲੱਗੀ ਸੀ, ਦੋਨਾਂ ਆਪੋਜ਼ਿਟ ਪਾਰਟੀਆਂ ਦੇ।
ਹੂੰ
ਜੱਜ ਸਾਹਿਬ ਨੇ ਕਿਹਾ ਸੀ ਵੀ ਦੋਨੋਂ ਹੀ ਨਹੀਂ ਮਾਲ ਚੱਕ ਸਕਦੀਆਂ ਜੀ।
ਹੂੰ
ਮੈਂ ਧਰਮਿੰਦਰ ਸਰ ਨੂੰ ਫੋਨ ਕਰਿਆ, ਉਹ ਮਾਲ ਚੱਕ ਰਹੇ ਨੇ, ਉਹਨਾਂ ਮੇਰਾ ਫੋਨ ਚੱਕਣਾ ਬੰਦ ਕਰਤਾ ਜੀ, ਧਰਮਿੰਦਰ ਐਸਆਈ ਹੈ ਜੀ। ਉਸ ਤੋਂ ਬਾਅਦ ਕੱਲ ਇਹਨਾਂ ਦੀਆਂ ਗੱਡੀਆਂ ਲੱਗੀਆਂ ਜੀ, ਠੀਕ ਹੈ, ਜਿਹੜੀਆਂ ਜਨਤਾ ਦੀਆਂ ਇਹਨਾਂ ਦੋ ਗੱਡੀਆਂ ਰੋਕੀਆਂ, ਉਹ ਤਾਂ ਇਹਨਾਂ ਨੇ ਰੱਖ ਲਈਆਂ, ਕਹਿੰਦੇ ਸਟੇ ਲੱਗੀ ਆ। ਕੱਲ ਜਿਹੜੀਆਂ ਗੱਡੀਆਂ ਲੱਗੀਆਂ ਸਟੇ ਦੇ ਵਿੱਚ ਵੀ, ਉਹਨਾਂ ਲਈ ਕੋਈ ਕਾਨੂੰਨੀ ਕਾਰਵਾਈ ਨਹੀਂ, ਉਹਨਾਂ ਲਈ ਕੋਈ ਰੂਲ ਨਹੀਂ ਹੈਗੇ। ਮੈਂ ਫੋਨ ਕਰਦਾ ਰਿਹਾ, ਉਹਨਾਂ ਨੇ ਫੜਿਆ ਹੀ ਨਹੀਂ ਹੈਗਾ। ਮੇਰੇ ਲਵੇ ਸਾਰੇ ਵੀਡੀਓ ਬਣਾਈ, ਪ੍ਰੂਫ, ਕੰਡਾ ਪਰਚੀਆਂ ਮੇਰੇ ਲਵੇ ਸਾਰੇ ਨਹੀਂ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ?
ਮੰਗ ਇਹੀ ਕਰਨਾ ਚਾਹੁੰਦੇ ਆ, ਜੇ ਕਾਨੂੰਨ ਹੈ ਉਹ ਕਾਨੂੰਨ ਸਾਰਿਆਂ ਲਈ ਹੈ, ਸਾਰੇ ਕਾਨੂੰਨ ਨੂੰ ਫੋਲੋ ਕਰਦੇ ਨੇ। ਜਾਂ ਤਾਂ ਫਿਰ ਸਾਡੀਆਂ ਗੱਡੀਆਂ ਛੱਡੀਆਂ ਜਾਣ ਜਾਂ ਉਹਨਾਂ ਸੱਤ ਗੱਡੀਆਂ ਦੇ ਕਾਰਵਾਈ ਕਰਕੇ ਬਣਦੀ ਐਫ I R launch ਉਹਨਾਂ।
ਕੋਈ ਅੱਜ ਵੀ ਗੱਡੀ ਰੋਕੀ ਹੈ ਤੁਹਾਡੀ?
ਅੱਜ ਅਸੀਂ ਗੱਡੀ ਲਾਈ ਨਹੀਂ ਹੈਗੀ ਜੀ, ਅੱਜ ਜਨਤਾ ਨੇ ਲਾਣੀ ਹੈ ਜੀ।
ਅੱਛਾ।
ਉਹ ਕਹਿੰਦੇ ਦੋਨਾਂ ਪਾਰਟੀਆਂ ਤੇ ਉਹ ਸਟੇ ਲੱਗੀ ਆ, ਫਿਰ ਜਨਤਾ ਦਾ ਮਾਲ ਵੇਚ ਸਕਦੀ ਹੈ ਨਾ ਜਿਹਨੂੰ ਮਰਜ਼ੀ, ਸਾਨੂੰ ਛੱਡ ਕੇ ਜੀ।
ਇੱਥੇ।